ਚੈਨਲ D5 ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਮਲਕੀਤ ਸਿੰਘ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ gal sachi hai। ਤੇ ਅੱਜ ਅਸੀਂ ਵਿਚਾਰ ਚਰਚਾ ਕਰਨ ਜਾ ਰਹੇ ਹਾਂ ਜੋ ਪਿਛਲੇ ਦਿਨਾਂ ਦੇ ਵਿੱਚ ਦਰਸ਼ਨੀ ਡਿਉਢੀ ਕਾਰ ਸੇਵਾ ਵਾਲੇ ਬਾਬਿਆਂ ਵੱਲੋਂ ਢਾਈ ਗਈ ਹੈ ਤੇ ਸੰਗਤਾਂ ਦੇ ਮਨਾਂ ਅੰਦਰ ਬਹੁਤ ਭਾਰੀ ਰੋਸ ਹੈ। ਤੇ ਅੱਜ ਇਸ ਵਿਚਾਰ ਚਰਚਾ ਵਿੱਚ ਸਾਡੇ ਨਾਲ ਮੌਜੂਦ ਨੇ ਸਰਦਾਰ ਪਰਮਿੰਦਰ ਸਿੰਘ ਜੀ, ਤੇ ਅਸੀਂ ਵਿਚਾਰ ਚਰਚਾ ਕਰਦੇ ਹਾਂ ਇਸ ਦਰਸ਼ਨੀ ਡਿਉਢੀ ਦੇ ਸਬੰਧ ਵਿੱਚ। ਪਰਮਿੰਦਰ ਸਿੰਘ ਜੀ, ਜੋ ਪਿਛਲੇ ਦਿਨਾਂ ਦੇ ਵਿੱਚ ਇਹ ਘਟਨਾ ਘਟੀ ਆ, ਤੁਸੀਂ ਇਸ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਮਲਕੀਤ, ਜਿਹੜੇ ਇਹ ਘਟਨਾ ਵਾਪਰੀ ਹੈ ਇਹ ਕੋਈ ਪਹਿਲੀ ਘਟਨਾ ਨਹੀਂ ਹੈਗੀ। ਇਹ ਹੁਣ ਐਂ ਕਹਿ ਲਓ ਵੀ ਇਹ ਤਰਨ ਤਾਰਨ ਦੀ ਘਟਨਾ ਜਿਹੜੀ ਵਾਪਰੀ ਹੈ ਇਹ ਇੱਕਦਮ ਹਾਈਲਾਈਟ ਹੋ ਗਈ, ਲੋਕ ਜਾਗਰੂਕ ਹੋ ਗਏ, ਸਿੱਖ ਸੰਗਤ ਵਿੱਚ ਥੋੜ੍ਹਾ ਬਦਲਾਵ ਦੇਖਣ ਨੂੰ ਜ਼ਰੂਰ ਮਿਲਿਆ ਇਸ ਘਟਨਾ ਨਾਲ।
ਜੀ।
ਅਤੇ ਇਹ ਅੱਜ ਦੀ ਕੋਈ ਇੱਕ ਘਟਨਾ ਨਹੀਂ ਹੈਗੀ। ਇਹ ਮੈਂ ਕਈ ਥਾਵਾਂ 'ਤੇ ਜ਼ਿਕਰ ਕਰ ਚੁੱਕਿਆ ਕਿ ਕਾਰ ਸੇਵਾ ਦੇ ਨਾਂ 'ਤੇ ਇੱਕ ਗਰੋਹ ਹੈ, ਗੈਂਗ ਜਿਹਨੂੰ ਕਹਿ ਸਕਦੇ ਹਾਂ, ਜਿਵੇਂ ਹੁੰਦੇ ਨੇ ਇਹ ਗਰੋਹ।
ਜੀ ਜੀ
ਇਹ ਸਿਰਫ ਇਤਿਹਾਸਕ ਜਿਹੜੇ ਸਥਾਨ ਨੇ ਉਹਨਾਂ ਨੂੰ ਮਲੀਆਮੇਟ ਕਰਨ ਦਾ ਜ਼ਿੰਮਾ, ਠੇਕਾ ਇਹਨਾਂ ਨੂੰ ਦੇ ਰੱਖਿਆ।
ਜੀ।
ਉਹਦੇ ਵਿੱਚ ਮੈਂ ਇਹ ਸਮਝਦਾ ਕਿ ਸ਼੍ਰੋਮਣੀ ਕਮੇਟੀ ਜਾਂ ਹੋਰ ਪੰਥਕ ਜਥੇਬੰਦੀਆਂ ਜਿਹੜੀਆਂ ਵੀ ਹੈਗੀਆਂ ਨੇ, ਆਪਣੇ ਆਪ ਨੂੰ ਅਖੌਤੀ ਪੰਥਕ ਕਹਿ ਲਓ, ਹਮਦਰਦੀ ਲੈਣ ਵਾਲੀ ਪੰਥਕ ਕਹਾਉਂਦੇ ਨੇ, ਉਹ ਸਾਰੀਆਂ ਜ਼ਿੰਮੇਵਾਰ ਨੇ।
ਜੀ ਜੀ।
ਸਿੱਖ ਸੰਗਤ ਦਾ ਪੈਸਾ ਆ, ਸਿੱਖ ਸੰਗਤ ਵੱਲੋਂ ਆਪਣਾ ਖੂਨ ਪਸੀਨੇ ਦੀ ਕਮਾਈ ਜਿਹੜੀ ਹੈਗੀ ਹੈ ਇਹਨਾਂ ਨੂੰ ਸੌਂਪੀ ਜਾਂਦੀ ਹੈ। ਇਹ ਉਹਨੂੰ ਇੱਦਾਂ ਦੀ ਦੁਰਵਰਤੋਂ ਕਰ ਰਹੇ ਨੇ ਕਿ ਇਹ ਇੱਕ ਡਿਉਢੀ ਦਾ ਮਸਲਾ ਨਹੀਂ ਹੈਗਾ। ਤੁਸੀਂ ਦੇਖੋਗੇ ਜੇ ਕਾਰ ਸੇਵਾ ਦੀ ਕਾਰਗੁਜ਼ਾਰੀ ਦੇਖੀ ਜਾਵੇ, ਵੱਖ-ਵੱਖ ਬਾਬੇ, ਪਹਿਲਾਂ ਤਾਂ ਇਹੀ ਕੁਐਸਚਨ ਉੱਠਦਾ ਹੈ ਮਲਕੀਤ ਜੀ ਕਿ ਬਾਬੇ ਕਿੱਥੋਂ ਆਏ, ਇਹਨਾਂ ਦਾ ਪਿਛੋਕੜ ਕੀ ਹੈ, ਇਹਨਾਂ ਦਾ ਕੰਮ ਕੀ ਹੈ, ਇਹ ਕਿਉਂ ਇੱਦਾਂ ਦੇ ਕੰਮ ਕਰ ਰਹੇ ਨੇ, ਕੌਣ ਇਹਨਾਂ ਨੂੰ ਉਤਸ਼ਾਹਿਤ ਕਰ ਰਿਹਾ ਇਸ ਤਰ੍ਹਾਂ ਦੇ ਕੰਮ ਕਰਨ ਲਈ, ਇਹਨਾਂ ਕੋਲ ਪੈਸਾ ਕਿੱਥੋਂ ਆ ਰਿਹਾ।
ਜੀ
ਇਹ ਸਾਰੇ ਕੁਐਸਚਨ ਜਿਹੜੇ ਹੈਗੇ ਨੇ ਇਹਨਾਂ ਦੇ ਵਿੱਚ ਜਾਂ ਤਾਂ ਇਹ ਇਹਨਾਂ ਦੀ ਪੜਤਾਲ ਕਰਨੀ ਚਾਹੀਦੀ ਹੈ, ਜਾਂ SGPC ਜੋ ਇਹਨਾਂ ਨੂੰ ਠੇਕੇ ਦਿੰਦੀ ਹੈ ਇਸ ਤਰ੍ਹਾਂ ਦੇ ਕੰਮ ਕਰਨ ਲਈ, ਉਹ ਦੱਸੇ, ਇਹਨਾਂ ਸਾਰੇ ਸਵਾਲਾਂ ਦੇ ਜਵਾਬ ਦੇਵੇ।
ਜੀ ਜੀ।
ਤਰਨ ਤਾਰਨ ਦੀ ਡਿਉਢੀ ਜਿਹੜੀ ਹੈਗੀ ਆ ਉਹਨੂੰ ਢਾਇਆ ਗਿਆ, ਰਾਤ ਵੇਲੇ ਢਾਇਆ ਗਿਆ। ਅਤੇ ਇਹ ਇਸ ਤੋਂ ਪਹਿਲਾਂ ਕਾਰ ਸੇਵਾ ਵਾਲਿਆਂ ਵੱਲੋਂ ਤੁਸੀਂ ਦੇਖੋ ਸੁਲਤਾਨਪੁਰ ਵਿਖੇ ਬੇਬੇ ਨਾਨਕੀ ਜੀ ਦਾ ਪੁਰਾਤਨ ਘਰ ਮਲੀਆਮੇਟ ਕੀਤਾ ਗਿਆ, ਉਹਦੀ ਕਾਰ ਸੇਵਾ ਕਰ ਦਿੱਤੀ ਗਈ ਹੈ।
ਹਾਂ, ਚਮਕੌਰ ਸਾਹਿਬ ਵਿਖੇ ਕੱਚੀ ਗੜੀ, ਹਾਂਜੀ,
ਚਮਕੌਰ ਸਾਹਿਬ ਦੀ ਕੱਚੀ ਗੜੀ ਹੋ ਗਈ, ਸਾਡੇ ਛੋਟੇ ਸਾਹਿਬਜ਼ਾਦਿਆਂ ਦੀ ਠੰਡਾ ਬੁਰਜ ਹੋ ਗਿਆ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਜਿਹੜੀ ਸਥਾਨ ਸੀਗਾ ਉਹ ਨੀਹਾਂ, ਉਹਨਾਂ ਨੂੰ ਇਹਨਾਂ ਨੇ ਖਤਮ ਕਰ ਦਿੱਤਾ ਹੈ।
ਠੰਡਾ ਬੁਰਜ ਹੋ ਗਿਆ। ਜੀ ਜੀ
ਅਤੇ ਹੋਰ ਵੀ ਬਹੁਤ ਸਾਰੇ ਸਥਾਨ ਨੇ ਜਿਨ੍ਹਾਂ ਦੀ ਕਾਰ ਸੇਵਾ ਦੇ ਨਾਂ 'ਤੇ ਇਹਨਾਂ ਨੇ ਭੇਂਟ ਚੜ੍ਹਾ ਦਿੱਤੀ ਹੈ। ਸੋ ਇਹ ਬਹੁਤ ਇੱਕ ਕਹਿ ਲਓ ਦੁਖਦਾਈ ਘਟਨਾ ਹੈਗੀ ਹੈ, ਬਹੁਤ ਨਿੰਦਨੀय ਘਟਨਾ ਹੈਗੀ ਹੈ, ਗੰਭੀਰ ਵਿਸ਼ਾ ਹੈ, ਚਿੰਤਨ ਦਾ ਵਿਸ਼ਾ ਹੈਗਾ। ਸਿੱਖ ਸੰਗਤ ਨੂੰ ਇਕੱਠੇ ਹੋਣ ਦਾ ਮੁੜ ਬਰਗਾੜੀ ਕਾਂਡ ਤੋਂ ਬਾਅਦ ਇੱਕ ਵਾਰ ਫੇਰ ਪਲੇਟਫਾਰਮ 'ਤੇ ਆਉਣਾ ਪੈਣਾ, ਇਹਨਾਂ ਨੂੰ ਭਜਾਉਣਾ ਪੈਣਾ, ਇਹਨਾਂ ਨੂੰ ਇੱਥੋਂ ਗੁਰਦੁਆਰਿਆਂ 'ਚੋਂ ਕੱਢਣਾ ਪੈਣਾ।
ਜੀ ਜੀ, ਜਿਵੇਂ ਤੁਸੀਂ ਕਿਹਾ ਵੀ ਇਹ ਜਿਹੜੀ ਘਟਨਾ ਰਾਤ ਨੂੰ ਘਟੀ ਆ, ਬਿਲਕੁਲ ਸੰਗਤਾਂ ਦੇ ਮਨਾਂ ਦੇ ਵਿੱਚ ਵੀ ਇਹੀ ਸਵਾਲ ਉੱਠਦਾ ਆ ਵੀ ਆਖਰ ਇੰਨੀ ਨੌਬਤ ਕੀ ਆ ਗਈ ਵੀ ਇਹ ਰਾਤ ਨੂੰ 12 ਵਜੇ ਆ ਕੇ ਉਸ ਡਿਉਢੀ ਨੂੰ ਤੋੜ ਰਹੇ ਆ। ਨਾਲੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦਾ ਜੋ ਬਿਆਨ ਆਇਆ, ਉਹਨਾਂ ਦਾ ਇਹ ਕਹਿਣਾ ਆ ਵੀ ਅਸੀਂ ਇਹ ਮਤਾ ਪਾ ਦਿੱਤਾ ਸੀ ਵੀ ਇਹਦੇ ਤੇ ਰੋਕ ਲਾ ਦਿੱਤੀ ਗਈ ਸੀ। ਆਖਰ ਸ਼੍ਰੋਮਣੀ ਕਮੇਟੀ ਦੇ ਉਹ ਅੰਡਰ ਉਹ ਸਥਾਨ ਜਿਹੜਾ ਆ ਉਹਨਾਂ ਦੇ ਪ੍ਰਬੰਧ ਅਧੀਨ ਆ, ਤੇ ਕੋਈ ਬਾਹਰਲਾ ਬੰਦਾ ਆ ਕੇ ਰਾਤ ਨੂੰ ਢਾਹ ਜਾਂਦਾ ਤੇ ਸ਼੍ਰੋਮਣੀ ਕਮੇਟੀ ਨੂੰ ਪਤਾ ਹੀ ਨਹੀਂ ਲੱਗਦਾ।
ਬਿਲਕੁਲ ਮਲਕੀਤ, ਇਹੀ ਗੱਲ ਆਪਾਂ ਚਰਚਾ ਕਰ ਰਹੇ ਹਾਂ ਕਿ ਰਾਤ ਵੇਲੇ ਫੋਰਸ ਦੇ ਨਾਲ ਆ ਕੇ ਇਸ ਤਰ੍ਹਾਂ ਦੀ ਕਾਰਵਾਈ ਜਿਹੜੀ ਹੈਗੀ ਕਰਨੀ ਬਹੁਤ ਜ਼ਿਆਦਾ ਸਵਾਲ ਖੜ੍ਹੇ ਕਰ ਰਹੀ ਹੈ।
ਜੀ
ਜਾਂ ਤਾਂ ਇੱਕ ਗੱਲ ਹੋਰ ਇਹਦੇ ਵਿੱਚ ਦੇਖੋ ਤੁਸੀਂ, ਇਹਦੇ ਰਾਤ ਵੇਲੇ ਤਾਂ ਆਏ, ਫੋਰਸ ਵੀ ਨਾਲ ਆਈ, ਸੰਗਤ ਨੇ ਵਿਰੋਧ ਵੀ ਕੀਤਾ, ਉਹਦੇ ਵਿਰੋਧ ਦੇ ਬਾਵਜੂਦ ਵੀ ਉਹ ਆਪਣੀ ਕਾਰਵਾਈ ਕਰ ਗਏ।
ਜੀ, ਕਰ ਗਏ।
ਦੂਜੀ ਗੱਲ, ਇਸ ਤਰ੍ਹਾਂ ਦੀਆਂ ਘਟਨਾਵਾਂ ਅਕਸਰ ਚੋਣਾਂ ਵੇਲੇ ਹੀ ਕਿਉਂ ਹੁੰਦੀਆਂ ਨੇ?
ਹੂੰ,
ਇਹਦੇ ਪਿੱਛੇ ਸੋਚਣ ਵਾਲਾ ਵਿਸ਼ਾ ਇਹ ਆ ਵੀ ਚੋਣਾਂ ਵੇਲੇ ਇਹਨਾਂ ਨੂੰ ਕੌਣ ਹੈ ਜਿਹੜਾ ਇਹਨਾਂ ਨੂੰ ਸ਼ਹਿ ਦਿੰਦਾ ਵੀ ਚੋਣਾਂ ਵੇਲੇ ਕੋਡ ਆਫ ਕੰਡਕਟ ਲੱਗਿਆ ਹੁੰਦਾ ਅਤੇ ਕੋਈ ਇਹ ਤੁਸੀਂ ਦੇਖੋ ਕਿ ਕਿੰਨੇ ਹੀ ਕਬਜ਼ੇ ਕਾਰ ਸੇਵਾ ਵਾਲਿਆਂ ਦੇ ਅੰਡਰ ਨੇ, ਕਿੰਨੀਆਂ ਹੀ ਸਰਕਾਰੀ ਥਾਵਾਂ 'ਤੇ ਜੰਗਲਾਤ ਦੀਆਂ ਹੋਣ ਜਾਂ ਇੰਪਰੂਵਮੈਂਟ ਟਰਸਟ ਦੀਆਂ ਹੋਣ, ਕਿੰਨੀਆਂ ਹੀ ਥਾਵਾਂ ਨੇ ਕਰੋੜਾਂ ਅਰਬਾਂ ਰੁਪਇਆਂ ਦੀਆਂ ਜਿਹੜੀਆਂ ਜਾਇਦਾਦਾਂ ਨੇ ਉਹਨਾਂ 'ਤੇ ਕਬਜ਼ੇ ਕਰੀ ਬੈਠੇ ਨੇ ਇਹ, ਕੋਈ ਪੁੱਛਣ ਵਾਲਾ ਨਹੀਂ।
ਬਿਲਕੁਲ। ਜੀ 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 ਜੀ,
ਕੀ ਗੁਰੂ ਗ੍ਰੰਥ ਸਾਹਿਬ ਜੀ ਇਹਨਾਂ ਨੂੰ ਅਲਾਓ ਕਰਦੇ ਨੇ? ਇਹਨਾਂ ਨੂੰ ਪੁੱਛੇ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਉਹਨਾਂ ਦਾ ਸਰੂਪ ਜਿਹੜਾ ਹੈਗਾ ਪ੍ਰਕਾਸ਼ ਕਰਕੇ ਤੁਸੀਂ ਕਬਜ਼ਾ ਕਰ ਲੈਂਦੇ ਹੋ, ਨਜਾਇਜ਼ ਕਬਜ਼ਾ ਕਰ ਲੈਂਦੇ ਹੋ, ਕੀ ਗੁਰੂ ਗ੍ਰੰਥ ਸਾਹਿਬ ਜੀ ਇਹ ਸਿੱਖਿਆ ਦਿੰਦੇ ਨੇ?
ਬਿਲਕੁਲ। ਜੀ
ਇਹ ਗੁਰੂ ਗ੍ਰੰਥ ਸਾਹਿਬ ਜੀ ਦਾ ਇਸ ਤਰ੍ਹਾਂ ਨਜਾਇਜ਼ ਦੁਰਉਪਯੋਗ ਕਰ ਰਹੇ ਨੇ, ਇਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ ਹੈਗਾ।
ਜੀ।
ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਕੇ ਸਹਾਰਾ ਲੈ ਕੇ ਪਿੱਛੇ ਆੜ 'ਚ ਕੀ ਕਰਦੇ, ਕੋਈ ਵੀ ਮਤਲਬ ਇਹਦਾ ਕੋਈ ਵੀ ਗਲਤ ਕੰਮ, ਗੈਰ ਕਾਨੂੰਨੀ ਕੰਮ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਰੱਖ ਦਿਓ, ਪ੍ਰਕਾਸ਼ ਕਰ ਦਿਓ, ਕੋਈ ਵੀ ਗੈਰ ਕਾਨੂੰਨੀ ਕੰਮ ਕਰੀ ਜਾਓ, ਕੌਣ ਅਲਾਉ ਕਰ ਰਿਹਾ ਇਹਨਾਂ ਨੂੰ?
ਨਾਲੇ ਜਦੋਂ ਸੰਗਤਾਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਆ ਤਾਂ ਸੋਚਣ ਵਾਲੀ ਗੱਲ ਇਹ ਆ ਵੀ ਐਡਾ ਕਦਮ ਤੁਸੀਂ ਚੁੱਕ ਰਹੇ ਹੋ, ਜਾਂ ਸੰਗਤ ਦੀ ਰਾਏ ਲਓ।
ਜੀ
ਜਦੋਂ ਸੰਗਤ ਨੇ ਇੱਕ ਵਾਰੀ ਉਹਨੂੰ ਕਹਿ ਦਿੱਤਾ, ਬਹੁਤ ਸਾਰੇ ਦੇਖੋ ਰਾਜਸਥਾਨ ਦੇ ਵਿੱਚ ਪੁਰਾਤਨ ਕਿਲ੍ਹੇ ਆ, ਉਹ ਉਹਨਾਂ ਨੇ ਸਾਂਭ ਕੇ ਰੱਖੇ ਹੋਏ ਆ। ਸਾਡੀਆਂ ਇਹ ਯਾਦਗਾਰਾਂ ਜਿਨ੍ਹਾਂ ਨੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਸੇਧ ਦੇਣੀ ਆ, ਜਿਨ੍ਹਾਂ ਤੋਂ ਅਸੀਂ ਬੱਚਿਆਂ ਨੂੰ, ਆਪਣੇ ਆਉਣ ਵਾਲੀ ਜਨਰੇਸ਼ਨ ਨੂੰ ਦੱਸ ਸਕਦੇ ਹਾਂ ਵੀ ਸਾਡੇ ਆਹ ਧਾਰਮਿਕ ਸਥਾਨ ਨੇ, ਇਹ ਚੀਜ਼ਾਂ ਨੇ, ਅਜਿਹੇ ਵਰਤਾਰੇ ਵਰਤਾਉਣ ਦੇ ਪਿੱਛੇ ਕੋਈ ਸਾਜ਼ਿਸ਼ ਲੱਗ ਰਹੀ ਹੈ।
ਬਿਲਕੁਲ, ਆਪਾਂ ਉੱਥੇ ਹੀ ਆ ਰਹੇ ਸੀ ਮਲਕੀਤ ਵੀ ਇਹ ਸਾਰੇ ਘਟਨਾਕ੍ਰਮ ਵਾਲੇ ਅਗਰ ਆਪਾਂ ਜਾਣਕਾਰੀ ਹਾਸਲ ਕਰਦੇ ਹਾਂ, ਨਜਾਇਜ਼ ਕਬਜ਼ਿਆਂ ਦੀ ਗੱਲ ਕਰਦੇ ਹਾਂ ਜਾਂ ਇਸ ਤਰ੍ਹਾਂ ਦੀ ਘਟਨਾਵਾਂ ਨੂੰ ਅੰਜਾਮ ਦੇਣ ਦੀ ਗੱਲ ਕਰਦੇ ਹਾਂ ਜਾਂ ਇਸ ਤਰ੍ਹਾਂ ਇਤਿਹਾਸਕ ਨਿਸ਼ਾਨੀਆਂ ਨੂੰ ਖਤਮ ਕਰਨ ਦੀ ਗੱਲ ਕਰਦੇ ਹਾਂ, ਸਾਜ਼ਿਸ਼ ਤਾਂ ਹੈ ਹੀ ਹੈ, ਪਨਪ ਰਹੀ ਹੈ ਨਾ ਚੋਣਾਂ ਵੇਲੇ ਜਾਂ ਹੋਰ ਇਸ ਤਰ੍ਹਾਂ ਦੇ ਮੌਕਿਆਂ ਵੇਲੇ ਬਕਾਇਦਾ ਤੌਰ 'ਤੇ, ਕਿਉਂਕਿ ਪ੍ਰਸ਼ਾਸਨ ਵੀ ਮੂਕ ਦਰਸ਼ਕ ਬਣ ਜਾਂਦਾ।
ਹੂੰ
ਹੁਣ ਇੱਥੇ ਤੁਸੀਂ ਗੱਲ ਕੀਤੀ ਸੀ ਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਬਿਆਨ ਦੇ ਰਹੇ ਨੇ ਕਿ ਰੋਕ ਦਿੱਤਾ ਗਿਆ ਸੀ ਇਹਨਾਂ ਨੂੰ ਇਹੋ ਜਿਹਾ ਕੰਮ ਕਰਨ ਤੋਂ।
ਹੂੰ ਜੀ
ਕਿਉਂ ਰੋਕਿਆ ਗਿਆ ਉਹ ਉਹਦੇ ਵਿੱਚ ਦੱਸ ਰਹੇ ਨੇ, ਜਿਹੜਾ ਉਹਨਾਂ ਨੇ ਮਤਾ ਪਾਸ ਕੀਤਾ ਹੈ ਉਹਦੇ ਵਿੱਚ ਦੱਸਿਆ ਦੂਜੇ ਨੰਬਰ 'ਤੇ ਅਵਤਾਰ ਸਿੰਘ ਕੋਈ ਸਕੱਤਰ ਨੇ, ਉਹਨਾਂ ਦੇ ਸਾਈਨ ਹੋਏ ਹੋਏ ਨੇ, ਉਹਦੇ ਵਿੱਚ ਦੱਸ ਰਹੇ ਨੇ ਕਿ ਅਖਬਾਰਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਾਂ ਹੋਰ ਪੰਥਕ ਜਥੇਬੰਦੀਆਂ ਵੱਲੋਂ ਵਿਰੋਧ ਕੀਤਾ ਗਿਆ ਕਿ ਇਹ ਇਸ ਨੂੰ ਢਾਇਆ ਨਾ ਜਾਵੇ।
ਜੀ ਜੀ
ਇਸ ਕਰਕੇ ਇਸ ਨੂੰ ਜਿਹੜਾ ਹੈਗਾ ਵਧੇਰੇ ਚਰਚਾ ਦੇ ਲਈ ਪੈਂਡਿੰਗ ਰੱਖਿਆ ਜਾਂਦਾ ਮਾਮਲਾ।
ਜੀ ਹੂੰ
ਹੁਣ ਇੱਥੇ ਕੁਐਸਚਨ ਇਹ ਉੱਠਦਾ ਹੈ ਕਿ ਕੀ ਸ਼੍ਰੋਮਣੀ ਕਮੇਟੀ ਦੀ ਸੋਚ ਇੰਨੀ ਖਤਮ ਹੋ ਚੁੱਕੀ ਕਿ ਉਹਨੂੰ ਨਹੀਂ ਦਿਖਦਾ, ਵਿਰੋਧ ਹੋਣ ਤੋਂ ਪਹਿਲਾਂ ਉਹ ਅਲਾਉ ਕਰ ਰਹੀ ਹੈ ਕਿ ਇਹਨੂੰ ਨਵੀਂ ਉਸਾਰੀ ਕੀਤੀ ਜਾਵੇ?
ਹੂੰ ਹੂੰ ਹੂੰ
ਉਹਨੂੰ ਨਹੀਂ ਪਤਾ ਕਿ ਇਹਨੂੰ ਢਾਣਾ ਖਤਰਨਾਕ ਹੈ, ਸਾਡੀ ਆਉਣ ਵਾਲੀ ਪੀੜ੍ਹੀ ਕੀ ਸੋਚੂ?
ਜੀ
ਉਹਨਾਂ ਦਾ ਕੰਮ ਕੀ ਹੈ? ਸ਼੍ਰੋਮਣੀ ਕਮੇਟੀ ਬਣੀ ਕਿਸ ਲਈ ਸੀ? ਜੇ ਉਹ ਇਹ ਵੀ ਨਹੀਂ ਸੋਚ ਸਕਦੇ ਕਿ ਇਸ ਇਮਾਰਤ ਨੂੰ ਢਾਉਣਾ ਜਾਂ ਇਸ ਗੁੰਬਦ ਨੂੰ ਢਾਉਣਾ ਜਾਂ ਇਸ ਦਰਸ਼ਨੀ ਡਿਉਢੀ ਨੂੰ ਢਾਉਣਾ ਖਤਰਨਾਕ ਹੈ, ਸਾਡੀ ਆਉਣ ਵਾਲੀ ਪੀੜ੍ਹੀ ਨੂੰ ਅਸੀਂ ਕੀ ਜਵਾਬ ਦੇਵਾਂਗੇ, ਉਹ ਪਹਿਲਾਂ ਅਲਾਉ ਕਿਵੇਂ ਕਰ ਰਹੇ ਨੇ?
ਜੀ ਜੀ
ਕਿਸ ਕਿਸ ਹੈਸੀਅਤ ਨਾਲ ਅਲਾਉ ਕਰਦੇ? ਕੌਣ ਇਹਨਾਂ ਨੂੰ ਅਜਿਹੇ ਦੇ ਅਧਿਕਾਰ ਦੇ ਰਿਹਾ ਕਿ ਸਿੱਖ ਸੰਗਤ ਦੀ ਜਾਇਦਾਦ ਹੋਵੇ, ਸੰਗਤ ਦੀ, ਸਿੱਖ ਪੰਥ ਦੀ ਜਾਇਦਾਦ ਹੋਵੇ, ਉਹ ਕੌਣ ਹੁੰਦੇ ਨੇ ਇਸ ਤਰ੍ਹਾਂ ਦੇ ਉਹਨੂੰ ਮਲੀਆ ਮੇਟ ਦਾ ਜਿਹੜਾ ਹੈਗਾ ਆਰਡਰ ਕਰਨ ਵਾਲੇ?
ਬਿਲਕੁਲ।
ਤੇ ਬਾਅਦ ਦੀਆਂ ਗੱਲਾਂ ਕਰਦੇ ਨੇ ਕਿ ਪੈਂਡਿੰਗ ਰੱਖ ਲਿਆ ਜਾਂ ਰੋਕ ਲਾ ਤੀ। ਕਿਉਂ ਲਾਈ ਰੋਕ? ਪਹਿਲਾਂ ਤੁਸੀਂ ਆਰਡਰ ਕਿਉਂ ਦਿੱਤਾ?
ਇੱਕ ਇੱਥੇ ਸਵਾਲ ਇਹ ਵੀ ਖੜਾ ਹੁੰਦਾ ਹੈ ਵੀ ਇਕੱਲੇ ਮੈਨੇਜਰ ਤੇ ਕਾਰਵਾਈ ਕਿਉਂ? ਜਿਨ੍ਹਾਂ ਨੇ ਇਹ ਕੀਤਾ ਆ, ਕਿ ਸ਼੍ਰੋਮਣੀ ਕਮੇਟੀ ਉਹਨਾਂ ਦੇ ਵਿਰੁੱਧ ਐਕਸ਼ਨ ਲਵੇਗੀ?
ਦੇਖੋ, ਜਿਹੜਾ ਪਿੱਛੇ ਹੁਣ ਤੁਸੀਂ ਮਤੇ ਦੀ ਗੱਲ ਕੀਤੀ ਹੈ ਕਿ ਪੈਂਡਿੰਗ ਪਿਆ, ਉਹਦੇ ਵਿੱਚ ਉਤਾਰਾ ਉਹਨਾਂ ਨੇ ਸ਼੍ਰੋਮਣੀ ਕਮੇਟੀ ਨੂੰ ਇੱਕ ਅੰਦਰ ਹੀ ਜਿਹੜਾ ਹੈਗਾ ਕਿਸੇ ਫਾਈਲ ਦਾ ਨੰਬਰ ਦੇ ਕੇ ਉਹਨਾਂ ਕਹਿਤਾ ਵੀ ਉਤਾਰਾ ਉਹਨੂੰ ਭੇਜਤਾ, ਜਦ ਕਿ ਗੱਲ ਹੋਣੀ ਚਾਹੀਦੀ ਸੀ ਕਿ ਜਿਹੜਾ ਪੈਂਡਿੰਗ ਰੱਖਿਆ, ਜਦੋਂ ਫੈਸਲਾ ਹੋਇਆ ਸੀ ਢਾਉਣ ਦਾ ਤਾਂ ਉਹਨੂੰ ਪੈਂਡਿੰਗ ਰੱਖ ਲਿਆ ਗਿਆ, ਤਾਂ ਉਹ ਇੱਕ ਉਤਾਰਾ ਪਹਿਲਾਂ ਜਗਤਾਰ ਸਿੰਘ ਨੂੰ ਜਾਣਾ ਚਾਹੀਦਾ ਸੀ, ਜਿਹੜਾ ਬਾਬਾ ਉਹ ਜੋ ਵੀ ਹੈਗਾ, ਤੇ ਦੂਜਾ ਉਤਾਰਾ ਉਹ ਪ੍ਰਬੰਧਕ ਕਮੇਟੀ 'ਚ ਤਰਨਤਾਰਨ ਦੀ ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਥਾਪਿਆ ਮੈਨੇਜਰ ਹੈ ਜਾਂ ਕੁਛ ਹੈ, ਉਹ ਉਹਨੂੰ ਜਾਣਾ ਚਾਹੀਦਾ ਸੀਗਾ, ਲੇਕਿਨ ਉਹਨਾਂ ਨੂੰ ਨਹੀਂ ਗਿਆ, ਕਾਰਵਾਈ ਹੋ ਗਈ।
ਹੂੰ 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 ਜੀ
ਤੇ ਹੁਣ ਕੱਲਾ ਜਿਹੜਾ ਨਜ਼ਲਾ ਜਿਹੜਾ ਹੈ ਇੱਕ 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 ਕਹਿ ਲਓ ਸਰਸਰੀ ਆਪਣਾ ਆਪ ਬਚਾਉਣ ਵਾਸਤੇ ਮੈਨੇਜਰ ਜਿਹੜਾ ਹੈਗਾ ਉਹ ਸਸਪੈਂਡ ਕਰਤਾ, ਪ੍ਰਤਾਪ ਸਿੰਘ ਸ਼ਾਇਦ ਉਹਦਾ ਨਾਮ ਹੈਗਾ।
ਜੀ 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 ਜੀ
ਉਹਨੂੰ ਸਸਪੈਂਡ ਹੋਣ ਨਾਲ ਕੀ ਹੋ ਜੂ?
ਬਿਲਕੁਲ। ਉਹ ਤਾਂ ਫਿਰ
ਉਹਦੇ ਉਹ ਇੱਕ ਹੋਰ ਉਹਦੇ ਤੋਂ ਜਿਹੜੀ ਜਗਤਾਰ ਸਿੰਘ ਨੂੰ ਕਿਹਾ ਜਾ ਰਿਹਾ ਕਿ ਉਹ ਤੋਂ ਕਾਰ ਸੇਵਾਵਾਂ ਜਿਹੜੀਆਂ ਹੈ ਵਾਪਸ ਲੈ ਲਈਆਂ ਗਈਆਂ, ਉਹ ਵੀ ਉਹਨਾਂ ਨੇ ਤਰਨ ਤਾਰਨ ਦੀਆਂ ਹੀ ਲਈਆਂ ਨੇ।
ਬਿਲਕੁਲ।
ਹਲੇ ਉਹ ਬਾਬਾ ਪਤਾ ਨਹੀਂ ਹੋਰ ਕਿੰਨੇ ਕੁ ਸਥਾਨ ਜਿਹੜੇ ਇਤਿਹਾਸਕ ਸਥਾਨ ਉਹਨਾਂ ਨੂੰ ਢਾਊਗਾ, ਉਹ ਪਤਾ ਨਹੀਂ।
ਹਾਂ, ਬਹੁਤ ਸਾਰੇ ਸਥਾਨਾਂ ਤੇ ਸਰ, ਬਿਲਕੁਲ, ਉਹਨਾਂ ਤੇ ਸੇਵਾਵਾਂ ਚੱਲਦੀਆਂ ਨੇ।
ਹਾਂ, ਉਹ ਔਰ ਕੱਲ੍ਹ ਦਾ ਉਹਦਾ ਫੋਨ ਨੰਬਰ ਵੀ ਬੰਦ ਆਈ ਜਾ ਰਿਹਾ, ਕਿ ਕੋਈ ਫੋਨ ਕਰਦਾ ਉਹਨੂੰ, ਕੋਈ ਪੱਤਰਕਾਰ ਫੋਨ ਕਰਨਾ ਚਾਹ ਰਹੇ ਨੇ, ਉਹਨੂੰ ਪੁੱਛਣਾ ਚਾਹ ਰਹੇ ਨੇ, ਉਹ ਫੋਨ ਬੰਦ ਕਰੀ ਬੈਠਾ।
ਹੂੰ ਹੂੰ ਹੂੰ
ਕੋਈ ਕਿਉਂ ਨਹੀਂ ਇਹਨਾਂ 'ਤੇ ਪਰਚੇ ਦਰਜ ਹੁੰਦੇ? ਜੇ ਸ਼੍ਰੋਮਣੀ ਕਮੇਟੀ ਸੱਚੀ ਹੈ ਜਾਂ ਪ੍ਰਧਾਨ ਸਾਹਿਬ ਸੱਚੀ ਮੁੱਚੀ ਕਾਰਵਾਈ ਕਰਨਾ ਚਾਹੁੰਦੇ ਆ, ਤਾਂ ਜੇ ਉਹਨਾਂ ਨੂੰ ਪਤਾ ਹੈ ਵੀ ਸਾਡੀ ਮਨਜ਼ੂਰੀ ਤੋਂ ਬਿਨਾਂ ਇਹ ਐਕਸ਼ਨ ਲਿਆ ਗਿਆ, ਤਾਂ ਇਹ ਛੋਟਾ ਜਿਹਾ ਐਕਸ਼ਨ ਥੋੜ੍ਹੀ ਹੈ।
ਬਿਲਕੁਲ। ਕਿਸੇ ਦੇ ਘਰ ਕੋਈ ਵੀ ਆ ਕੇ ਬੰਦਾ ਗੈਰ ਵੜਦਾ ਜਾਂ ਕੋਈ ਕਿਸੇ ਦੇ ਕੋਈ ਨੁਕਸਾਨ ਹੁੰਦਾ ਤਾਂ ਇਮੀਡੀਏਟਲੀ ਅਸੀਂ ਸਾਰਿਆਂ ਨੂੰ ਪਹਿਲਾਂ ਕਰਦੇ ਹਾਂ ਵੀ ਇਹਦੇ ਤੇ ਪ੍ਰਸ਼ਾਸਨਿਕ ਕਾਰਵਾਈ ਹੋਣੀ ਚਾਹੀਦੀ ਆ।
ਬਿਲਕੁਲ ਬਿਲਕੁਲ।
ਤੇ ਉਹ ਇੰਨਾ ਜਿਹਦੇ ਨਾਲ ਪੂਰੀ ਸਿੱਖ ਸੰਗਤ ਦੀਆਂ ਭਾਵਨਾਵਾਂ, ਦੇਸ਼ ਵਿਦੇਸ਼ ਦੀਆਂ ਸੰਗਤ ਦੀਆਂ ਭਾਵਨਾਵਾਂ ਆਹਤ ਹੋਈਆਂ ਨੇ, ਤੇ ਹਜੇ ਤੱਕ ਮੂਕ ਦਰਸ਼ਕ ਬਣ ਕੇ ਸਾਰੇ ਤਮਾਸ਼ਾ ਕਿਉਂ ਦੇਖ ਰਹੇ ਆ? ਕਿਉਂ ਨਹੀਂ ਕੋਈ ਕਾਰਵਾਈ ਕਰਦੇ ਉਹਨਾਂ ਦੇ ਵਿਰੁੱਧ ਵੀ ਜਿਹੜੇ ਅੱਗੇ ਤੋਂ ਵੀ ਉਹਨਾਂ ਨੂੰ ਸਮਝ ਆ ਸਕੇ ਵੀ ਇਦਾਂ ਦੀ ਕਾਰਵਾਈ ਨਹੀਂ ਕਰਨੀ?
ਇਹ ਕਾਰਵਾਈ ਕਰ, ਮੇਰੀ ਗੱਲ ਸੁਣੋ, ਕਾਰਵਾਈ ਕੌਣ ਕਰੂ? ਕਾਰਵਾਈ ਨੂੰ ਇਜਾਜ਼ਤ ਦੇਣ ਵਾਲੇ ਆਪ ਬੰਦੇ ਨੇ। ਇਹ ਮਤਾ ਤਾਂ ਜਿਹੜਾ ਹੈਗਾ ਉਹ ਜਾਰੀ ਕਰਕੇ ਦਿਖਾਤਾ ਜੀ ਵੀ ਹਾਂ ਇਹ ਮਤਾ ਪਿਆ ਸੀਗਾ ਪਰ ਅਸੀਂ ਰੋਕ ਲਾ ਤੀ।
ਤੇ ਮਤਾ ਉਹ ਕਿਉਂ ਪਾਇਆ? ਇਹਨਾਂ ਨੂੰ ਨਹੀਂ ਪਤਾ ਇਤਿਹਾਸਕ ਸਥਾਨ ਹੈ, ਨਹੀਂ ਢਾਉਣਾ। ਹੁਣ ਕਾਰਵਾਈ ਕਰਨ ਵੇਲੇ ਦੇਖੋ, ਮੈਂ ਇੱਕ ਗੱਲ ਕਰਨੀ ਚਾਹੁੰਦਾ ਕਿ punjab ਦੇ ਅੰਦਰ ਤੁਸੀਂ ਦੇਖੋਗੇ ਕਿੰਨੇ ਹੀ ਗੁਰਦੁਆਰੇ ਬਣ ਗਏ, ਕਿੰਨੇ ਹੀ ਗੁਰਦੁਆਰਿਆਂ ਦੇ ਅੰਦਰ ਸੰਗਮਰਮਰ ਜੜਤਾ, ਪੱਥਰ ਹੀ ਪੱਥਰ ਲਾਤਾ। ਉਸ ਪੱਥਰ ਦਾ ਕਮਿਸ਼ਨ ਵੀ ਜਾਂਦਾ ਹੋਊ। ਉਹਨਾਂ ਗੁਰਦੁਆਰਿਆਂ ਦੇ ਵਿੱਚ ਮਟੀਰੀਅਲ ਲੱਗਣ ਵਾਲਾ ਰੇਤਾ, ਬਜਰੀ, ਸਰੀਆ, ਇੱਟਾਂ ਜੋ ਵੀ ਹੈਗਾ, ਉਹਦਾ ਵੀ ਕਮਿਸ਼ਨ ਜਾਂਦਾ ਹੋਊ। ਇਹ ਕਿੱਥੇ ਜਾਂਦਾ? ਕਮਿਸ਼ਨ ਕੌਣ ਖਾਂਦਾ, ਆਉਂਦਾ ਨਹੀਂ ਆਉਂਦਾ, ਇਹਦੀ ਵੀ ਪੜਤਾਲ ਹੋਣੀ ਚਾਹੀਦੀ ਹੈ ਕਿੱਥੇ ਜਾਂਦਾ। ਔਰ ਜਿਹੜੇ ਬੰਦੇ ਸ਼੍ਰੋਮਣੀ ਕਮੇਟੀ ਇਹਦਾ ਠੇਕਾ ਕਿਹਨਾਂ ਬੇਸਿਸ ਦੇ ਆਧਾਰ 'ਤੇ, ਕਿਹਨਾਂ ਦੇ ਤੱਥਾਂ ਦੇ ਆਧਾਰ 'ਤੇ ਦੇ ਰਹੀ ਹੈ, ਕਿਸ ਬੇਸ 'ਤੇ ਦੇ ਰਹੀ ਹੈ, ਕਿੰਨੇ ਦਾ ਠੇਕਾ ਦੇ ਰਹੀ ਹੈ, ਕਿੰਨਾ ਪੈਸਾ ਲੱਗ ਗਿਆ, ਜਾਂ ਜਿਹੜੇ ਬੰਦੇ ਕਾਰ ਸੇਵਾ ਕਰ ਰਹੇ ਨੇ, ਜਾਂ ਬਾਬਾ ਜਗਤਾਰ ਸਿੰਘ ਹੈ ਜਾਂ ਕੋਈ ਹੋਰ ਬਾਬਾ ਕੋਈ ਵੀ ਹੈ ਕਾਰ ਸੇਵਾ ਦੇ ਨਾਂ 'ਤੇ ਜਿਹੜਾ ਇਸ ਤਰ੍ਹਾਂ ਦੇ ਗੈਂਗ ਬਣਾਈ ਫਿਰਦਾ, ਇਹਦਾ ਉਹਨਾਂ ਕੋਲ ਪੈਸਾ ਕਿੱਥੋਂ ਆ ਰਿਹਾ, ਉਹ ਇੰਨਾ ਪੈਸਾ ਕਿੱਥੋਂ ਲਾ ਰਹੇ ਨੇ? ਸੰਗਤ ਉਹਨਾਂ ਦੀ ਗੋਲਕ ਭਰ ਰਹੀ ਹੈ, ਹਰ ਇੱਕ ਗੁਰਦੁਆਰੇ ਵਿੱਚ ਚਾਰ ਚਾਰ ਟੋਕਰੇ ਡਾਹੀ ਬੈਠੇ ਨੇ, ਠੀਕ ਹੈ। ਲੇਬਰ ਉਹਨਾਂ ਨੂੰ ਨਹੀਂ ਚਾਹੀਦੀ, ਸੰਗਤਾਂ ਦੇ ਟਰੱਕ ਭਰ ਰਹੇ ਨੇ। ਤੁਸੀਂ ਦੇਖੋ ਗੱਡੀਆਂ ਕਿੰਨੀਆਂ ਨੇ ਇਹਨਾਂ ਕੋਲ ਕਾਰ ਸੇਵਾ ਦੇ ਵਾਲੇ ਬਾਬਿਆਂ ਕੋਲ। ਕੋਈ ਇਹਨਾਂ ਨੂੰ ਟੋਲ ਟੈਕਸ ਨਹੀਂ ਦੇਣਾ ਪੈਂਦਾ, ਕੋਈ ਇਹਨਾਂ ਨੂੰ ਰਾਹਦਾਰੀ ਨਹੀਂ ਦੇਣੀ ਪੈਂਦੀ, ਕਿਸੇ ਤਰ੍ਹਾਂ ਦਾ ਕੋਈ ਰੇਤਾ ਭਰ ਲਿਆਓ, ਕਿਤੇ ਇੱਟਾਂ ਚੱਕ ਲਿਆਓ, ਕੋਈ ਇਹਨਾਂ ਨੂੰ ਪੁੱਛਦਾ ਨਹੀਂ ਹੈਗਾ। ਇਹਨਾਂ ਦੇ ਟਰੱਕਾਂ ਦੇ ਉੱਤੇ ਕਾਰ ਸੇਵਾ, ਐਡੇ ਐਡੇ ਮਹਿੰਗੇ ਗੱਡੀਆਂ ਟਰੱਕ ਲਈ ਫਿਰਦੇ ਨੇ, ਬਾਬਿਆਂ ਕੋਲ ਇੰਨੀਆਂ ਮਹਿੰਗੀਆਂ ਗੱਡੀਆਂ ਨੇ, ਕਈ ਤਾਂ ਲਾਲ ਬੱਤੀਆਂ ਲਾਈ ਫਿਰਦੇ ਨੇ, ਹਥਿਆਰਾਂ ਨਾਲ ਲੈਸ ਨੇ। ਇਹਨਾਂ ਨੂੰ ਕਿਹੜੀ ਇਹੋ ਜਿਹੀ, ਇਹਨਾਂ ਨੂੰ ਕਿਹੜਾ ਡਰ ਹੈ ਇਸ ਤਰ੍ਹਾਂ ਦਾ, ਕੌਣ ਇਹਨਾਂ ਤੋਂ ਕੁਝ ਖੋਹ ਰਿਹਾ? ਜੇ ਇਹ ਆਪਣੇ ਆਪ ਨੂੰ ਕਹਿੰਦੇ ਨੇ ਅਸੀਂ ਤਾਂ ਸੇਵਾ ਕਰ ਰਹੇ ਹਾਂ, ਕਾਰ ਸੇਵਾ ਨਾਂ ਰੱਖਿਆ, ਤਾਂ ਇਹਨਾਂ ਕੋਲ ਇਸ ਤਰ੍ਹਾਂ ਦੀ ਕੀ ਚੀਜ਼ ਹੈ ਜਿਹੜੀ ਇਹਨਾਂ ਨੂੰ ਖੁੱਸ ਜਾਣ ਦਾ ਡਰ ਹੈ ਕਿ ਸਾਡੇ ਤੋਂ ਖੋਹ ਲੂਗਾ ਜਾਂ ਸਾਨੂੰ ਕੋਈ ਮਾਰੂਗਾ ਜਾਂ ਸਾਨੂੰ ਕੋਈ ਹਤਾਸ਼ ਕਰੂਗਾ ਜਾਂ ਕੋਈ ਨੁਕਸਾਨ ਪਹੁੰਚਾਊਗਾ? ਕਿਹੜੀ ਇਸ ਤਰ੍ਹਾਂ ਦੀ ਪ੍ਰਾਪਰਟੀ ਹੈ, ਕਿਹੜੀ ਇਸ ਤਰ੍ਹਾਂ ਦਾ ਪੈਸਾ ਟਕਾ ਇਹਨਾਂ ਕੋਲ ਹੈਗਾ ਜਿਹੜੇ ਇਹ ਹਥਿਆਰਾਂ ਨਾਲ ਲੈਸ ਹੋਏ ਹੁੰਦੇ ਨੇ? ਕਈ ਬਾਬਿਆਂ ਦੇ ਆਪਦੇ ਲਾਇਸੈਂਸ ਬਣਾਏ ਹੋਏ ਨੇ।
ਸ਼੍ਰੋਮਣੀ ਕਮੇਟੀ ਨੂੰ ਕੁਝ ਚੈੱਕਸ ਨਿਰਧਾਰਤ ਕਰਨੇ ਚਾਹੀਦੇ ਆ ਵੀ ਇਹ ਜਿਹੜੇ ਕਰ ਰਹੇ ਨੇ ਕੋਈ ਵੀ ਆ, ਇਹਨਾਂ ਨੂੰ ਪ੍ਰੀਜ਼ਰਵ ਕਰ ਲਿਆ ਜਾਵੇ। ਜਿਹੜੀਆਂ ਪੁਰਾਤਨ ਵਿਰਾਸਤਾਂ ਨੇ, ਜੋ ਵੀ ਸਾਡੀ ਸਿੱਖ ਹੈਰੀਟੇਜ ਨੇ, ਉਹਨਾਂ ਨੂੰ ਕਿਸੇ ਤਰ੍ਹਾਂ ਪ੍ਰੀਜ਼ਰਵ ਕਰ ਲਿਆ ਜਾਵੇ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ। ਇੱਕ ਹੋਰ ਵੀ ਆ, ਪਿਛਲੇ ਦਿਨਾਂ ਦੇ ਵਿੱਚ ਆਪਾਂ ਸਾਰੇ ਦੇਖਦੇ ਹੀ ਆ ਕਿ ਅੰਗੀਠਾ ਸਾਹਿਬ ਬਣ ਰਹੇ ਨੇ, ਹਨਾ?
ਹੂੰ ਹੂੰ
ਅੰਗੀਠਾ ਸਾਹਿਬ ਉੱਥੇ ਮਹਾਰਾਜ ਦਾ ਸਰੂਪ ਲਿਆਂਦੇ ਜਾਂਦੇ ਨੇ, ਬਿਰਧ ਕਹਿ ਕੇ ਉਹਨਾਂ ਦਾ ਸੰਸਕਾਰ ਕਰ ਦਿੱਤਾ ਜਾਂਦਾ ਹੈ। ਪਰ ਉਹ ਕਿਸ ਤਰ੍ਹਾਂ ਪਤਾ ਲੱਗੂਗਾ ਕਿ ਇਹ ਬਿਰਧ ਆ, ਕੀ ਇਹਦੀ ਡਿਟੇਲ ਹੈ ਕਿਤੇ ਨਾ ਪਾਓ
ਦੇਖੋ, ਇਹ ਮੈਂ ਇੱਥੇ ਦੋ ਆਨਸਰ ਬਣਦੇ ਨੇ। ਇੱਕ ਗੱਲ ਹੋਈ ਸੀ ਪਹਿਲਾਂ ਹੋਣੀ ਕਿ ਜਿਹੜਾ ਇਹ ਇਤਿਹਾਸਕ ਸਥਾਨ ਇਹਨਾਂ ਨੂੰ ਪ੍ਰੀਜ਼ਰਵ ਕਰਿਆ ਜਾਵੇ।
ਜੀ।
ਸ਼੍ਰੋਮਣੀ ਕਮੇਟੀ ਕੋਈ ਐਸਾ ਸਪੈਸ਼ਲ ਵਿਸ਼ੇਸ਼ ਫੰਡ ਮੁਹੱਈਆ ਨਹੀਂ ਕਰਵਾ ਰਹੀ ਅਰਬਾਂ ਰੁਪਏ ਦਾ ਬਜਟ ਹੋਣ ਦੇ ਬਾਵਜੂਦ, ਜਿਹਦਾ ਨਾਲ ਇਹਨਾਂ ਇਤਿਹਾਸਕ ਸਥਾਨਾਂ ਦੀ ਸੰਭਾਲ ਕਰੀ ਜਾਵੇ। ਨਾਲ ਤੁਸੀਂ ਇੱਕ ਗੱਲ ਕੀਤੀ ਹੈ ਕਿ ਜਿਹੜੇ ਬਿਰਧ ਸਰੂਪ ਕਹਿ ਕੇ ਮਹਾਰਾਜ ਦੇ ਉਹਨਾਂ ਨੂੰ ਅਗਨ ਭੇਟ ਕਰ ਦਿੱਤਾ ਜਾਂਦਾ। ਉਹ ਚਾਹੇ ਇਤਿਹਾਸ ਦੀ ਕੋਈ ਵੀ ਪੁਸਤਕ ਹੋਵੇ, ਹਸਤ ਲਿਖਤ ਹੋਵੇ ਜਾਂ ਬਹੁਤ ਪੁਰਾਤਨ ਹੋਵੇ, ਇਕੱਲੇ ਗੁਰੂ ਗ੍ਰੰਥ ਸਾਹਿਬ ਦੇ ਮਹਾਰਾਜ ਦੇ ਸਰੂਪ ਨਹੀਂ ਕਹਿ ਸਕਦੇ ਆਪਾਂ, ਕੋਈ ਵੀ ਇਹਨਾਂ ਦੇ ਹੱਥ ਲਿਖਤ ਪੁਸਤਕ ਲੱਗੀ, ਉਹ ਇਹਨਾਂ ਨੇ ਚੱਕ ਕੇ ਅੰਗੀਠਾ ਸਾਹਿਬ ਨਾਂ ਦੇ ਥੱਲੇ ਇੱਕ ਹੋਰ ਨਵਾਂ ਗਰੁੱਪ ਤਿਆਰ ਹੋ ਗਿਆ।
ਕਾਰ ਸੇਵਾ ਵਾਲਿਆਂ ਬਾਬਾ ਨੇ ਲਿਆ ਹੋਇਆ ਠੇਕਾ ਕਿ ਅਸੀਂ ਜਿਹੜੀਆਂ ਇਤਿਹਾਸਕ ਸਥਾਨ ਨੇ ਉਹਨਾਂ ਨੂੰ ਮਲੀਆਮੇਟ ਕਰਨਾ। ਅੰਗੀਠਾ ਸਾਹਿਬ ਜਿਹੜਾ ਇਸ ਤਰ੍ਹਾਂ ਦੇ ਬਣ ਗਏ, ਉਹਨਾਂ ਨੇ ਠੇਕਾ ਲੈ ਲਿਆ ਕਿ ਅਸੀਂ ਜਿਹੜਾ ਹੈਗਾ ਇਤਿਹਾਸ, ਪੁਰਾਣਾ ਇਤਿਹਾਸ ਕਿਤੇ ਵੀ ਪਿਆ, ਲੋਕਾਂ ਦੇ ਘਰਾਂ 'ਚ ਜਾ ਜਾ ਕੇ ਉਹ ਇਤਿਹਾਸ ਦੀਆਂ ਕਿਤਾਬਾਂ, ਗ੍ਰੰਥ ਜਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਹੱਥ ਲਿਖਤ ਨੇ ਜਾਂ ਕੁਛ ਹੋਰ ਨੇ, ਪੁਰਾਤਨ ਨੇ ਜਿਹੜੇ, ਉਹਨਾਂ ਨੂੰ ਚੱਕਿਆ ਜਾਂਦਾ, ਬਿਰਧ ਐਲਾਨ ਕੇ ਲਿਆ ਕੇ ਆਪਣੇ ਗੁਰਦੁਆਰੇ 'ਚ ਉਹ ਉਹਨਾਂ ਸੰਸਕਾਰ ਕਰਕੇ, ਅਗਨ ਭੇਟ ਕਰਕੇ ਕਹਿ ਦਿੰਦੇ ਜੀ ਸੰਸਕਾਰ ਕਰਤਾ। ਨਾ ਕੋਈ ਸ਼੍ਰੋਮਣੀ ਕਮੇਟੀ ਦਾ ਬੰਦਾ ਇਹਨਾਂ ਨੂੰ ਪੁੱਛਦਾ, ਨਾ ਕੋਈ ਸ਼੍ਰੋਮਣੀ ਕਮੇਟੀ ਦਾ ਉਸ ਇਲਾਕੇ ਦਾ ਮੈਂਬਰ ਪੁੱਛਦਾ, ਨਾ ਕੋਈ ਜਥੇਦਾਰ ਪੁੱਛਦਾ। ਸਗੋਂ ਇਹਨਾਂ ਵੱਲੋਂ ਕਰਵਾਏ ਜਾਂਦੇ ਸਮਾਗਮਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ ਜਥੇਦਾਰ, ਪੰਜਾਂ ਦੇ ਪੰਜ ਤਖਤਾਂ ਦੇ ਜਥੇਦਾਰ ਹਾਜ਼ਰ ਹੁੰਦੇ ਨੇ, ਸ਼੍ਰੋਮਣੀ ਕਮੇਟੀ ਦੇ ਜਿੰਨੇ ਵੀ ਪ੍ਰਧਾਨ ਰਹੇ ਨੇ ਸਾਰੇ ਹਾਜ਼ਰ ਹੁੰਦੇ ਰਹੇ ਨੇ, ਸ਼੍ਰੋਮਣੀ ਕਮੇਟੀ ਦੇ ਇਲਾਕਿਆਂ ਦੇ ਮੈਂਬਰ ਹਾਜ਼ਰ ਹੁੰਦੇ ਰਹੇ ਨੇ, ਰਾਗੀ ਸਿੰਘ, ਕਥਾਵਾਚਕ, ਵੱਡੇ ਵੱਡੇ ਵਿਦਵਾਨ ਇਹਨਾਂ ਦੇ ਸਮਾਗਮਾਂ 'ਚ ਸ਼ਾਮਲ ਹੁੰਦੇ ਨੇ। ਕੌਣ ਕੁਐਸਚਨ ਕਰੂਗਾ? ਕੋਈ ਨਹੀਂ ਕੁਐਸਚਨ ਕਰਦਾ। ਕੋਈ ਪੈਰਾਮੀਟਰ ਨਹੀਂ ਇਹਨਾਂ ਨੇ ਤਿਆਰ ਕਰੇ ਹੋਏ ਵੀ ਹਾਂ ਜੇ ਕਿਸੇ ਬਿਰਧ ਸਰੂਪ ਕਹਿ ਕੇ ਕਿਸੇ ਨੂੰ ਜਾਂ ਬਿਰਧ ਗ੍ਰੰਥ ਕਹਿ ਕੇ ਜਾਂ ਬਿਰਧ ਬੁੱਕ ਕਹਿ ਕੇ, ਕਿਤਾਬ ਕਹਿ ਕੇ ਕਿਸੇ ਚੀਜ਼ ਨੂੰ ਅਗਰ ਅਗਨ ਭੇਟ ਕਰਨਾ ਵੀ ਹੈ ਤਾਂ ਉਹ ਉਹਦੀ ਕੀ ਕਿਸ ਤਰ੍ਹਾਂ ਉਹਦੀ ਸੰਭਾਲ ਦੇਖਣੀ ਚਾਹੀਦੀ ਸੀ ਪਹਿਲਾਂ ਵੀ ਕਿਸ ਤਰ੍ਹਾਂ ਸੰਭਾਲਿਆ ਜਾ ਸਕਦਾ, ਸਾਂਭੀ ਜਾਂਦੀ ਹੈ ਚੀਜ਼ ਜਾਂ ਨਹੀਂ ਸਾਂਭੀ ਜਾਂਦੀ, ਤਾਂ ਕਿਸੇ ਕਿਸੇ ਤਰ੍ਹਾਂ ਦਾ ਕੋਈ ਡਿਜੀਟਲ ਇਸ ਤਰ੍ਹਾਂ ਦਾ ਰਿਕਾਰਡ ਤਿਆਰ ਕਰਿਆ ਜਾਂਦਾ ਕਿ ਉਹ ਸਦਾ ਵਾਸਤੇ ਉੱਥੇ ਸੇਵ ਰਹਿ ਸਕਦੀ ਹੈ। ਅੱਜ ਕੱਲ੍ਹ ਤਾਂ ਇੰਨੀ ਜ਼ਿਆਦਾ ਕਹਿ ਲਓ ਵੀ ਤਕਨੀਕ ਆ ਚੁੱਕੀ ਹੈ, ਪਰ ਐਸਾ ਕੁਛ ਨਹੀਂ ਕੀਤਾ ਜਾਂਦਾ।
ਹਾਂ, ਡਿਜੀਟਲ ਯੁੱਗ ਆ ਗਿਆ ਜੀ।
ਤੁਸੀਂ ਦੇਖੋ ਕਿ ਬਾਹਰਲੇ ਦੇਸ਼ਾਂ ਦੇ ਵਿੱਚ ਮੈਂ ਕਹਿੰਦਾ ਇੱਕ ਸ਼ੇਕਸਪੀਅਰ ਦਾ ਦੇਖੋ ਤੁਸੀਂ ਘਰ ਦੇਖਣ ਵਾਲਾ ਬਣਦਾ, ਉਹ ਵੀ ਉਹ ਐਜ਼ it is ਸਾਂਭਿਆ ਹੋਇਆ। ਅਜੰਤਾ ਦੇ ਮੰਦਰ ਦੇਖ ਲਓ ਲੋਰਾ ਦੇ, ਉਹ ਇੱਦਾਂ ਹੀ ਨੇ ਪੁਰਾਤਨ ਚੀਜ਼ਾਂ, ਚੀਨ ਦੀ ਦੀਵਾਰ ਵਰਗੇ, ਇਸ ਤਰ੍ਹਾਂ ਦੇ ਬਹੁਤ ਸਾਰੀਆਂ ਜਿਹੜੀਆਂ ਵਰਲਡ ਦੇ ਵਿੱਚ ਕਹਿ ਲਓ ਦੁਨੀਆ ਦੇ ਵਿੱਚ ਇਸ ਤਰ੍ਹਾਂ ਦੀਆਂ ਪੁਰਾਤਨ ਇਤਿਹਾਸਕ ਸਥਾਨ ਜਿਹੜੇ ਹੈਗੇ ਉਹਨਾਂ ਨੇ ਸਾਂਭੇ ਪਏ ਨੇ ਐਜ਼ it is.
ਹਾਂ, ਬਿਲਕੁਲ ਬਿਲਕੁਲ ਜੀ, ਉਹ ਪੁਰਾਤਨ ਵਿਰਾਸਤਾਂ ਸਾਂਭੀਆਂ ਹੋਈਆਂ ਨੇ।
ਪਰ ਸਾਡੇ ਕੋਲ ਇੰਨਾ ਬਜਟ ਹੋਣ ਦੇ ਬਾਵਜੂਦ ਵੀ ਅਸੀਂ ਚੁੱਪ ਕਰਕੇ ਪੱਥਰ ਲਾਈ ਜਾ ਰਹੇ ਹਾਂ ਔਰ ਲਾਣ ਦੇ ਰਹੀ ਹੈ ਸੰਗਤ। ਮੈਂ ਇਹਦੇ ਵਿੱਚ ਸੰਗਤ ਦਾ ਪੂਰਾ ਰੋਲ, ਹੁਣ ਜਾਗੀ ਹੈ ਸੰਗਤ ਤਾਂ ਇਹ ਹੁਣ ਗੁਰਦੁਆਰਿਆਂ ਦੇ ਵਿੱਚੋਂ ਨਿਕਲ ਜਾਣੇ ਚਾਹੀਦੇ ਨੇ। ਇਸ ਤਰ੍ਹਾਂ ਦਾ ਕਹਿ ਲਓ ਇੱਕ ਰੂਪ ਤਿਆਰ ਹੁਣ ਕਰਨਾ ਚਾਹੀਦਾ ਸੰਗਤ, ਸਿੱਖ ਸੰਗਤ ਨੂੰ, ਦੇਸ਼ ਵਿਦੇਸ਼ 'ਚ ਬੈਠੀ ਸੰਗਤ ਨੂੰ, ਕਿ ਹੁਣ ਇਹਨਾਂ ਦੇ ਟੋਕਰੇ ਜਿਹੜੇ ਹੈਗੇ ਆ ਗੁਰਦੁਆਰਿਆਂ ਤੋਂ ਬਾਹਰ ਦਿਸਣ, ਜੇ ਸੱਚੀ ਮੁੱਚੀ ਸਿੱਖ ਸੰਗਤ ਗੰਭੀਰ ਹੈ ਇਸ ਵਿਸ਼ੇ ਨੂੰ ਲੈ ਕੇ।
ਜੀ ਜੀ, ਕਿਉਂਕਿ ਇਹ ਵਿਰਾਸਤਾਂ ਜਿਹੜੀਆਂ ਇਹਨਾਂ ਨੂੰ ਸਾਂਭਣ ਦੀ ਬਹੁਤ ਜ਼ਰੂਰਤ ਆ ਤੇ SGPC ਨੂੰ ਵੀ ਇਹ ਧਿਆਨ 'ਚ ਰੱਖਣਾ ਚਾਹੀਦਾ ਵੀ ਕੋਈ ਜਿਹੜੀ ਕਿਸੇ ਨੂੰ ਸੇਵਾ ਦਿੱਤੀ ਜਾਂਦੀ ਹੈ ਤਾਂ ਉਹ ਇੱਕ ਪੈਮਾਨਾ ਨਿਰਧਾਰਤ ਕੀਤਾ ਜਾਵੇ। ਜੇ ਓਵਰਆਲ ਗੱਲ ਕਰੀਏ ਪਰਮਿੰਦਰ ਜੀ, ਤਾਂ ਇਹਦਾ ਆਪਾਂ ਹੱਲ ਕੀ ਵੇਖਦੇ ਹਾਂ?
ਉਹ ਹੱਲ ਤਾਂ ਇੱਕ ਮੈਂ ਇਹੀ ਗੱਲ ਕਰਦਾ ਕਿ ਹੱਲ ਇਹ ਹੈ ਮਲਕੀਤ ਜੀ, ਜੇ ਸਿੱਖ ਸੰਗਤ ਹੈ ਜਿਹੜੀ ਉਹ ਆਪਣੇ ਇਤਿਹਾਸ ਬਾਰੇ ਆਪ ਸੁਚੇਤ ਹੋਵੇ।
ਬਿਲਕੁਲ
ਇਹਨਾਂ ਦੇ ਹੱਥਾਂ ਦੇ ਵਿੱਚ ਦੇ ਕੇ ਤੁਸੀਂ ਕਿੰਨਾ ਕੁ ਚਿਰ ਸੇਵ ਰਹਿ ਸਕਦੇ ਹੋ? ਤੁਸੀਂ ਆਉਣ ਵਾਲੀ ਪੀੜ੍ਹੀ ਨੂੰ ਜਵਾਬ ਕੀ ਦਓਗੇ? ਤੁਸੀਂ ਆਪਣਾ
ਬਿਲਕੁਲ
ਪੱਲਿਓਂ ਪੈਸਾ ਖਰਚ ਕੇ ਇਹਨਾਂ ਦੀਆਂ ਝੋਲੀਆਂ ਭਰ ਰਹੇ ਹੋ, ਇਹਨਾਂ ਦੀਆਂ ਗੋਲਕਾਂ ਭਰ ਰਹੇ ਹੋ, ਇਹ ਗੋਲਕਾਂ ਦਾ ਕੰਮ ਕੀ ਕਰ ਰਹੇ ਨੇ, ਗੋਲਕਾਂ ਕਿੱਥੇ ਲਾ ਰਹੇ ਨੇ? ਮੈਂ ਪੁੱਛਣਾ ਚਾਹੁੰਦਾ ਇਹਨਾਂ ਨੂੰ ਬੰਦਿਆਂ ਨੂੰ, ਕਾਰ ਸੇਵਾ ਵਾਲਿਆਂ ਨੂੰ ਜਾਂ ਜਥੇਬੰਦੀਆਂ ਹੋਰ ਜਿਹੜੀਆਂ ਪੰਥਕ ਆਗੂ ਬੜੇ ਟਾਰੇ ਮਾਰਦੇ ਫਿਰਦੇ ਆ, ਕੋਈ ਕਹਿੰਦਾ ਮੇਰੇ ਨਾਲ ਆਹ ਜਥੇਬੰਦੀ, ਮੈਂ ਉਹਦਾ ਆਗੂ ਹਾਂ, ਮੇਰੇ ਨਾਲ ਪੰਥ ਹੈ ਜਾਂ ਕੁਛ ਹੈ, ਕੋਈ ਹੈ, ਚਾਹੇ ਵੱਡੇ ਵੱਡੇ ਧਰਨੇ ਲਾਉਂਦੇ ਫਿਰਦੇ ਨੇ, ਅੱਜ ਕਿੱਥੇ ਨੇ ਉਹ? ਆਹ ਕਾਰ ਸੇਵਾ ਵਾਲੇ ਬਾਬਿਆਂ ਵੱਲੋਂ ਜਾਂ ਕਿ ਸ਼੍ਰੋਮਣੀ ਕਮੇਟੀ ਵੱਲੋਂ ਕਿੰਨੇ ਅਜਿਹੇ ਸਕੂਲ ਜਾਂ ਹੌਸਪੀਟਲ ਜਾਂ ਕਾਲਜ ਚੱਲ ਰਹੇ ਨੇ ਜਿੱਥੇ ਗਰੀਬ ਬੱਚਿਆਂ 'ਤੇ ਕੋਈ ਫੀਸ ਨਹੀਂ ਲਈ ਜਾਂਦੀ?
ਬਿਲਕੁਲ
ਦੱਸਣ ਇਹ, ਲਿਆ ਕੇ ਲਿਸਟਾਂ ਬਣਾਉਣ, ਲੋਕਾਂ ਦੇ ਸਾਹਮਣੇ ਰੱਖਣ। ਇਹ ਐਡਾ ਵੱਡਾ ਬਜਟ ਹੋਣ ਦੇ ਬਾਵਜੂਦ ਇਸ ਤਰ੍ਹਾਂ ਦਾ ਕੋਈ ਕਹਿ ਲਓ ਉਪਰਾਲਾ ਨਹੀਂ ਕੀਤਾ ਜਾ ਰਿਹਾ। ਕਾਰ ਸੇਵਾ ਵਾਲੇ ਬਾਬੇ ਕਰੋੜਾਂ ਰੁਪਇਆ ਲਾ ਕੇ ਇੱਕ ਗੁਰਦੁਆਰਾ ਉਸਾਰ ਦਿੰਦੇ ਆ, ਕੀ ਉਸ ਪੈਸੇ ਨਾਲ ਕਿਸੇ ਗਰੀਬਾਂ ਦਾ ਇਲਾਜ ਨਹੀਂ ਹੁੰਦਾ? ਕੀ ਉਸ ਪੈਸੇ ਨਾਲ ਗਰੀਬਾਂ ਨੂੰ ਪੜ੍ਹਾਇਆ ਨਹੀਂ ਜਾ ਸਕਦਾ?
ਬਿਲਕੁਲ ਬਿਲਕੁਲ ਹੋ ਸਕਦਾ
ਪਰ ਇਸ ਸਿਹਤ ਅਤੇ ਸਿੱਖਿਆ ਦੋ ਕਹਿ ਲਓ ਵੀ ਕਿਸੇ ਵੀ ਦੇਸ਼ ਦੀ ਕੌਮ ਦੀ ਜਿਹੜੀ ਜ਼ਰੂਰਤ ਹੈ ਜਾਂ ਉਸ ਦੀ ਤਰੱਕੀ ਦੇ ਵਾਸਤੇ, ਉਹਨੂੰ ਜਿਉਂਦਾ ਰੱਖਣ ਵਾਸਤੇ ਇਹ ਦੋ ਚੀਜ਼ਾਂ ਬਹੁਤ ਜ਼ਰੂਰੀ ਹੁੰਦੀਆਂ ਨੇ। ਇਹ ਦੋਨਾਂ ਤੋਂ ਪੰਜਾਬੀਆਂ ਨੂੰ, ਖਾਸ ਕਰ ਸਿੱਖਾਂ ਨੂੰ, ਦੋਨਾਂ ਤੋਂ ਵਾਂਝੇ ਰੱਖਿਆ ਜਾ ਰਿਹਾ। ਇੱਕ ਗਿਣੀ ਮਿਥੀ ਸਾਜ਼ਿਸ਼ ਦੇ ਤਹਿਤ ਲੋਕਾਂ ਤੋਂ ਪੈਸਾ ਕਢਾ ਕੇ ਆਪ ਖਾਇਆ ਜਾ ਰਿਹਾ, ਆਪ ਉਹਨਾਂ ਨੂੰ ਖਤਮ ਕਰਨ ਲਈ ਵਰਤਿਆ ਜਾ ਰਿਹਾ, ਉਹਨਾਂ ਦਾ ਪੈਸਾ ਖਤਮ ਕਰਨ ਲਈ ਵਰਤਿਆ ਜਾ ਰਿਹਾ। ਮੈਂ ਇੱਕ ਗੱਲ ਹੋਰ ਕਰਨੀ ਚਾਹੁੰਦਾ ਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨਾਂ ਬਾਰੇ ਪਤਾ ਲੱਗਿਆ ਕਿ 40-40 ਲੱਖ ਰੁਪਏ ਦੀਆਂ ਗੱਡੀਆਂ ਰੱਖੀ ਬੈਠੇ ਨੇ, ਖਰਾਬ ਹੋਈਆਂ ਖੜ੍ਹਾ ਰੱਖੀਆਂ ਨੇ, ਨਵੀਂ ਗੱਡੀ ਖਰੀਦਣ ਨੂੰ ਟਾਈਮ ਨਹੀਂ ਲਾਉਂਦੇ।
ਜੀ। ਜੀ
ਅਤੇ ਇਹ ਜਿਹੜਾ ਕੋਈ ਨਵਾਂ ਪ੍ਰਧਾਨ ਆਉਂਦਾ, ਪਹਿਲਾਂ ਇੱਕ ਕੈਮਰੇ ਗੱਡੀ ਸ਼ਾਇਦ 40 ਕੁ ਲੱਖ ਰੁਪਏ ਦੀ, ਉਹ ਐਕਸੀਡੈਂਟ ਹੋ ਗਈ ਸੀ ਪਿਛਲੇ ਪ੍ਰਧਾਨ ਤੋਂ, ਇਹ ਨਵੇਂ ਪ੍ਰਧਾਨ ਨੇ ਲੈਣਾ ਮਨਾ ਕਰਤਾ ਅਤੇ ਨਵੀਂ ਗੱਡੀ ਖਰੀਦ ਕੇ ਦਿੱਤੀ ਗਈ। ਇਹ ਪੈਸਾ ਕਿੱਥੋਂ ਆ ਰਿਹਾ ਹੈ? ਕਿਉਂ, ਕੌਣ ਇਹਨਾਂ ਨੂੰ ਕਹਿ ਰਿਹਾ ਵੀ ਤੁਸੀਂ ਸੰਗਤ ਦਾ ਪੈਸਾ ਇਸ ਤਰ੍ਹਾਂ ਲੁਟਾਓ? ਇਹਨਾਂ ਨੂੰ ਕੋਈ ਪੁੱਛਣ ਵਾਲਾ ਹੈ ਹੀ ਨਹੀਂ। ਸੰਗਤ ਨੂੰ ਇਕੱਠਾ ਹੋਣਾ ਪੈਣਾ, ਸੰਗਤ ਨੂੰ ਇਕੱਠੇ ਹੋ ਕੇ ਇਹਨਾਂ ਨੂੰ ਸ਼ਿਕੰਜੇ 'ਚ ਲੈਣਾ ਪੈਣਾ ਹੈ ਵੀ ਤੁਸੀਂ ਕਿੱਥੇ ਹੋ। ਜਦੋਂ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਹੁੰਦੀਆਂ ਨੇ, ਜਿਹੜੇ ਇਲਾਕੇ ਦੇ ਮੈਂਬਰ ਬਣਦੇ ਨੇ, ਖੜ੍ਹਦੇ ਨੇ ਚੋਣਾਂ ਦੇ ਵਿੱਚੋਂ, ਜਦੋਂ ਆਉਂਦੇ ਨੇ ਵੋਟਾਂ ਮੰਗਣ ਆਉਂਦੇ ਨੇ ਜਾਂ ਤੁਹਾਡੇ ਨਾਲ ਮੱਥਾ ਲਾਉਂਦੇ ਨੇ ਗੁਰਦੁਆਰਾ ਸਾਹਿਬ 'ਚ ਕਿਸੇ 'ਚ ਆ ਕੇ ਸਮਾਗਮ 'ਚ ਆ ਕੇ ਬੋਲਣਾ ਸ਼ੁਰੂ ਕਰਦੇ ਨੇ, ਉਹਨਾਂ ਨੂੰ ਘੇਰੋ ਕਿ ਇਸ ਮਸਲੇ 'ਤੇ ਤੂੰ ਕਿੱਥੇ ਸੀ, ਤੂੰ ਅੱਜ ਵੋਟਾਂ ਮੰਗਣ ਆ ਗਿਆ, ਅੱਜ ਉਰੇ ਸਰੋਪਾ ਪਵਾਉਣ ਆ ਗਿਆ ਤੂੰ ਸਮਾਗਮ ਦੇ ਵਿੱਚ, ਤੂੰ ਉਸ ਟਾਈਮ ਕਿੱਥੇ ਸੀ, ਜਾਂ ਇਸ ਦਾ ਹਿਸਾਬ ਦੇ ਤੂੰ ਕੀਤਾ ਕੀ ਹੈ। ਇਹ ਨਾ ਗੁਰਦੁਆਰਿਆਂ ਦੇ ਵਿੱਚ ਪ੍ਰਚਾਰਕਾਂ ਨੂੰ, ਕਥਾਵਾਚਕਾਂ ਨੂੰ 3-3 4-4 ਹਜ਼ਾਰ ਰੁਪਇਆ ਮਹੀਨਾ ਦੇ ਕੇ ਇਹ ਪ੍ਰਚਾਰ ਕਰਾਉਂਦੇ ਨੇ, ਉਹਨਾਂ ਨੂੰ ਪੱਕੇ ਕਿਉਂ ਨਹੀਂ ਕੀਤਾ ਜਾਂਦਾ? ਉਹਨਾਂ ਤੋਂ ਸੇਵਾਵਾਂ ਕਿਉਂ ਨਹੀਂ ਲਈਆਂ ਜਾਂਦੀਆਂ? ਧਰਮ ਪ੍ਰਚਾਰ ਲਈ 84 ਕਰੋੜ ਰੁਪਇਆ ਰੱਖਿਆ ਗਿਆ, ਕਿੱਥੇ ਖਰਚਿਆ ਜਾਂਦਾ? ਕਿਹੜਾ ਲਿਟਰੇਚਰ ਹੈ? ਤੁਸੀਂ ਦੇਖਿਆ ਅੱਜ ਈਸਾਈ ਮੈਂ ਦੇਖਦਾ ਲੋਕਾਂ ਨੂੰ ਸੜਕਾਂ 'ਤੇ ਖੜ੍ਹ ਖੜ੍ਹ ਕੇ ਲਿਟਰੇਚਰ ਵੰਡ ਰਹੇ ਨੇ। ਸਾਡਾ ਲਿਟਰੇਚਰ ਕਿੱਥੇ ਪਿਆ? ਇਹਨਾਂ ਦੀਆਂ ਅਲਮਾਰੀਆਂ ਦੇ ਵਿੱਚ ਪਿਆ। ਨਾ ਉਹ ਬਾਹਰ ਕੱਢਦੇ ਨੇ, ਨਾ ਉਹਨਾਂ ਨੂੰ ਵੰਡਿਆ ਜਾਂਦਾ, ਨਾ ਘਰ ਘਰ ਪਹੁੰਚਾਇਆ ਜਾ ਰਿਹਾ। 84 ਕਰੋੜ ਕਿੱਥੇ ਜਾਊਗਾ ਕੋਈ ਪਤਾ ਨਹੀਂ ਹੈਗਾ। ਨਵਾਂ ਇੱਕ ਗੈਂਗ ਹੋਰ ਤਿਆਰ ਹੋ ਰਿਹਾ। ਪਹਿਲਾਂ ਤੁਸੀਂ ਡੇਰਿਆਂ ਦੀ ਗੱਲ ਕਰਦੇ ਸੀ, ਸਰਸਾ ਵਾਲਾ, ਬਿਆਸ ਵਾਲਾ ਜਾਂ ਹੋਰ ਜਿਹੜੇ ਡੇਰੇ ਨੇ ਇੱਥੇ ਬਣੇ ਨੇ punjab ਦੇ ਵਿੱਚ ਸਿੱਖੀ ਨੂੰ ਢਾਹਣ ਲਈ ਲਾਉਣ ਲਈ। ਅਤੇ ਹੁਣ ਇੱਕ ਨਵਾਂ ਹੋਰ ਬਣ ਗਿਆ ਜਿਹੜਾ ਉਹ ਕੋਈ ਪ੍ਰਾਰਥਨਾ ਸਭਾ ਸ਼ੁਰੂ ਹੋ ਗਈ ਜੀ, ਕ੍ਰਿਸਚਨ ਖੜ੍ਹੇ ਹੋ ਗਏ ਨਵੇਂ ਮੁੰਡਿਆਂ ਨੂੰ ਲਿਆ ਕੇ, ਉਹ ਸਿੱਖਾਂ ਦੀਆਂ ਕੁੜੀਆਂ ਨੂੰ ਵਰਗਲਾ ਕੇ ਪ੍ਰਾਰਥਨਾ ਸਭਾਵਾਂ ਵਿੱਚ ਲੈ ਕੇ ਜਾ ਰਹੇ ਨੇ। ਪਿੱਛੇ ਜਿਹੇ ਹੁਣ ਆਹ 2 ਦਿਨ ਪਹਿਲਾਂ ਹਾਂ ਲੱਖਾਂ ਰੁਪਇਆ ਫੜਿਆ ਗਿਆ ਉਹਨਾਂ ਦੇ ਕੋਲੋਂ।
ਹਾਂ, ਖੰਨੇ ਵੱਲ ਦੀ ਸ਼ਾਇਦ ਖਬਰ ਹੈ।
ਉਹ ਕਿੱਥੋਂ ਫੰਡ ਆ ਰਿਹਾ ਉਹਨਾਂ ਨੂੰ? ਸਿਰਫ ਸਿੱਖੀ ਨੂੰ ਖਤਮ ਕਰਨ ਲਈ ਤੁਹਾਡਾ ਫੰਡ ਤੁਹਾਡੇ 'ਤੇ ਹੀ ਵਰਤਿਆ ਜਾ ਰਿਹਾ। ਸਿੱਖ ਸੰਗਤ ਨੂੰ ਸੁਚੇਤ ਹੋਣ ਦੀ ਲੋੜ ਹੈ ਇੱਥੇ।
ਸੋ ਸਾਰੀ ਸੰਗਤ ਨੂੰ ਲੋੜ ਹੈ ਵੀ ਇਹ ਸੁਚੇਤ ਹੋਵੇ ਤੇ ਜੋ ਪੁਰਾਤਨ ਵਿਰਾਸਤਾਂ ਆ ਉਹਨਾਂ ਨੂੰ ਸਾਂਭ ਕੇ ਰੱਖਿਆ ਜਾ ਸਕੇ, ਕਿਉਂਕਿ ਅਸੀਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਤਾਂ ਹੀ ਦੱਸ ਸਕਾਂਗੇ, ਆਪਣੇ ਇਤਿਹਾਸ ਤੋਂ ਜਾਣੂ ਕਰਾ ਸਕਾਂਗੇ ਜੇ ਸਾਡੇ ਹੈਰੀਟੇਜ ਸਲਾਮਤ ਨੇ। ਸੋ ਅਗਲੀ ਵਾਰ ਹੋਰ ਅਸੀਂ ਵਿਸ਼ੇ ਦੇ ਉੱਪਰ ਤੁਹਾਡੇ ਸਾਹਮਣੇ ਹੋਵਾਂਗੇ। ਹੁਣ ਇੱਥੇ ਦਿਓ ਸਾਨੂੰ ਆਗਿਆ, ਧੰਨਵਾਦ।